ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Border Bhatti News, ਮੈਂ ਮੂਰਜ ਭੱਟੀ। ਇਸ ਵੇਲੇ ਮੌਜੂਦ ਹਾਂ ਜੀ ਡੇਰਾ ਬਾਬਾ ਨਾਨਕ ਪਵਿੱਤਰ ਸਥਾਨ ਸ੍ਰੀ ਚੋਲਾ ਸਾਹਿਬ ਤੇ ਮੌਜੂਦ ਹਾਂ ਜੀ, ਜਿੱਥੇ ਕਿ ਚੋਲਾ ਸਾਹਿਬ ਦਾ ਨਵੀਂਕਰਨ ਹੋ ਜਾ ਰਿਹਾ ਵਾ। ਸਾਡੇ ਨਾਲ ਜੁੜ ਚੁੱਕੇ ਨੇ ਬੇਦੀ ਪਰਿਵਾਰ, ਤੇ ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ ਚੋਲਾ ਸਾਹਿਬ ਬਾਰੇ ਜੀ।
ਕਿਉਂ ਨਹੀਂ ਟੁੱਟੇਗਾ? ਜਿਸ ਤਰ੍ਹਾਂ ਤੁਸੀਂ ਕਾਗਜ਼ 'ਚ ਕਰਦੇ ਹੋ ਨਾ, ਘਰ ਕਿਤਾਬਾਂ ਹੁੰਦੀਆਂ ਨੇ, ਪੁਰਾਣੇ ਹੋ ਜਾਂਦੇ ਨੇ, ਅੱਜ ਜੀ। ਉਹ ਬਿਮਾਰੀ ਕੱਢਣੀ ਹੈ। ਉਹ ਜਿਹੜਾ ਇਨਸੀਡੀਅਸ ਫੋ ਹੈ, ਇਨਸੀਡੀਅਸ ਫੋ ਮਤਲਬ ਜਿਹੜਾ ਅੰਦਰ ਦਾ ਦੁਸ਼ਮਣ ਹੈ ਕਿਸੇ ਚੀਜ਼ ਦਾ, ਉਹਨੂੰ ਕੱਢ ਦਿਆਂਗੇ, ਉਹ ਇਹਦਾ ਪ੍ਰੀਜ਼ਰਵੇਸ਼ਨ। ਇਹ ਕੈਮਿਸਟਰੀ, ਫਿਜ਼ਿਕਸ, ਬਾਇਓਲੋਜੀ, ਸਾਰੇ ਸਿਸਟਮ ਹੈ। ਇਹ ਮੈਂ ਲੰਬਾ ਚੌੜਾ ਲੈਕਚਰ ਨਹੀਂ ਦਿੰਦਾ।
ਠੀਕ ਗੱਲ ਹੈ, ਠੀਕ ਹੈ।
ਇਹਦਾ ਸਵਾਲ ਹੋਏ, ਹਿਸਟਰੀ ਦੇ ਮਾਲਕ ਹੈ, ਮੈਂ ਇਹਦੀ ਹਿਸਟਰੀ ਬੜੀ ਜ਼ਬਰਦਸਤ ਹੈ। ਕਿਤਾਬਾਂ ਲਿਖੀਆਂ ਹੋਈਆਂ ਨੇ ਜੀ, ਇਹਦੇ 'ਚ ਰਿਸਰਚ ਵੀ ਹੋਣੀ ਹੈ।
ਹਾਂ, ਰਿਸਰਚ ਕਰਾਂਗੇ।
ਆਇਤਾਂ ਲਿਖੀਆਂ ਜਿਸ ਤਰ੍ਹਾਂ ਜੀ।
ਆਇਤਾਂ ਲਿਖੀਆਂ ਨੇ ਇਹਦੇ ਵਿੱਚ, ਇਹ ਨਹੀਂ ਹੈਗਾ, ਇਹ ਉਹ ਦੂਸਰਾ।
ਹਾਂਜੀ, ਇਹ ਚੋਲਾ।
ਇੱਥੋਂ ਤੋਂ।
ਇਹ ਸਾਰਾ ਚੋਲਾ। ਇਹ ਚੋਲਾ ਸਾਹਿਬ ਹੈ, ਇਹ ਸਾਰਾ ਚੋਲਾ ਸਾਹਿਬ ਹੈ, ਇਹ ਬਾਹਾਂ ਨੇ, ਇਹ ਬਾਜੂ ਨੇ, ਇੱਕ ਇੱਧਰ, ਇੱਕ ਇੱਧਰ।
ਇਹਦੀ ਸਟਰੈਂਥ
ਇਹ ਮਹਾਰਾਜ ਦੀ ਨੈਕ ਹੈ ਗਲਾ।
ਮੈਂ ਕੋਈ ਕਹਿਣਾ ਨਹੀਂ, ਕੋਈ ਗੱਲ ਨਹੀਂ, ਉਹ ਗੱਲ ਨਹੀਂ। ਬਾਬਾ ਜੀ ਦਾ ਕੰਮ ਹੈ, ਇਸ ਤੋਂ ਵੱਡਾ ਪਵਿੱਤਰ ਕੰਮ ਦੁਨੀਆ 'ਚ ਨਹੀਂ ਹੈ। ਹੈ ਕੋਈ?
ਨਹੀਂ।
ਮੈਂ ਜਲਦੀ ਕਿਉਂ ਕਰਾਂਗਾ? ਇਹ ਕਹਿਣਗੇ ਜਲਦੀ ਕਰ, ਮੈਂ ਕਰਾਂਗਾ ਹੀ ਨਹੀਂ। ਕਹਿਣਗੇ।
ਨਹੀਂ,
ਜਿਸ ਸੰਗਤ ਨੂੰ ਦਰਸ਼ਨ ਕਰਨੇ ਨੇ, ਮੋਸਟ welcome. ਅਸੀਂ ਅੱਜ ਖੋਲ੍ਹਿਆ, ਅੱਜ ਇਹਨਾਂ ਨੇ ਕਿਹਾ ਵੀ ਦਰਸ਼ਨ ਕਰਾਉਣੇ ਸ਼ੁਰੂ ਕਰੀਏ, ਬਹੁਤ ਅੱਛੀ ਗੱਲ ਹੈ ਜੀ। ਬੁਲਾਓ ਪ੍ਰੈਸ ਵਾਲਿਆਂ ਨੂੰ, ਸਾਡੇ ਭਰਾ ਨੇ।
ਇਹਦੀ ਲਾਈਫ ਬਾਅਦ 'ਚ ਕਿੰਨੀ ਰਹਿ ਜਾਏਗੀ?
ਲਾਈਫ ਦੇਖੋ। ਲਾਈਫ
ਇਹ ਤਾਂ ਉਹਦੇ ਹੱਥ ਵਿੱਚ ਹੈ ਸਭ ਕੁਝ, ਕਹੋ ਨਾ।
ਬਹੁਤ ਹੈ ਮੇਰਾ।
Like a national museum?
ਹਾਂਜੀ।
ਬਾਬਾ ਜੀ, ਜਿਹੜੇ ਚੋਲਾ ਸਾਹਿਬ ਦਾ ਨਵੀਂਕਰਨ ਹੋਣ ਜਾ ਰਿਹਾ ਜੀ, ਕਿਹੜੀ ਕਿਹੜੀ ਵਸਤੂ ਆ ਬਾਬਾ ਜੀ ਦੀ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸ ਦਿਓ।
ਗੁਰੂ ਰੂਪ ਗੁਰੂ ਸਾਹਿਬ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਵਡਭਾਗੀ ਦਿਨ ਹੈ ਕਿ ਸਮੂਹ ਬੇਦੀ ਪਰਿਵਾਰ ਵੱਲੋਂ, ਜੋ ਕਿ ਗੁਰੂ ਨਾਨਕ ਸਾਹਿਬ ਦੀ ਅੰਸ਼ ਬੰਸ਼ ਹੈ, ਅੱਜ ਇਸ ਪਵਿੱਤਰ ਕਾਰਜ ਦੀ ਜੋ ਪਰਮਿਸ਼ਨ ਹੋ ਰਹੀ ਹੈ, ਉਹਦੇ ਵਾਸਤੇ ਅਸੀਂ ਇਕੱਤਰ ਹੋਏ ਹਾਂ। ਉਹ ਸਭ ਤੋਂ ਪਹਿਲਾਂ ਚੌਰ ਸਾਹਿਬ ਨੇ ਜੋ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਹ ਚੌਰ ਸਾਹਿਬ ਜਦੋਂ ਚੋਲਾ ਸਾਹਿਬ ਭੇਟ ਕੀਤਾ ਸੀ ਤੇ ਇਹ ਚੌਰ ਸਾਹਿਬ ਨਾਲ ਭੇਟ ਕੀਤਾ ਸੀ। ਅੱਗੇ ਭੈਣ ਨਾਨਕੀ ਜੀ ਦੇ ਹੱਥਾਂ ਦਾ ਕੱਢਿਆ ਰੁਮਾਲ ਹੈ, ਜਦੋਂ ਗੁਰੂ ਨਾਨਕ ਪਾਤਸ਼ਾਹ ਦੀ ਸ਼ਾਦੀ ਹੋਈ ਸੀ, ਭੈਣ ਨਾਨਕੀ ਜੀ ਨੇ ਭੇਟ ਕੀਤਾ ਸੀ, ਇਹਦੀ ਸਿੱਧ ਪੁੱਠ ਹੋਈ ਨਹੀਂ। ਇਹਦੇ ਵੀ ਦਰਸ਼ਨ ਨਾਲ ਨਾਲ ਹੋਣੇ ਆ ਔਰ ਇਹ ਪ੍ਰਜ਼ਰਵ ਵੀ ਨਾਲ ਨਾਲ ਹੀ ਹੋਣੇ ਆ। ਇਹ ਚੋਲਾ ਸਾਹਿਬ ਇਹ ਬਾਜੂ ਨੇ, ਇਹ ਗੋਲ ਗਲਾ ਹੈ ਔਰ ਬਾਕੀ ਸਾਰਾ ਚੋਲਾ ਜਿਹੜਾ ਕਿ ਸਾਰਾ ਹੀ ਪ੍ਰਿੰਟ ਹੈ। ਇਹਦੀ ਹੁਣ ਸੇਵਾ ਸੰਭਾਲ ਲਈ ਪਾਰਟੀ ਆਈ ਹੈ ਦਿੱਲੀ ਤੋਂ ਔਰ ਉਹ ਇਹਨੂੰ ਪ੍ਰੀਜ਼ਰਵ ਕਰੇਗੀ। ਕੁਛ ਦਿਨ ਲੱਗਣਗੇ ਤੇ ਉਸ ਤੋਂ ਬਾਅਦ ਫਿਰ ਸੰਗਤਾਂ ਲਈ ਖੁੱਲ੍ਹੇ ਦਰਸ਼ਨ ਦੀਦਾਰੇ ਲਈ ਇੱਕ ਸਟੇਨਲੈਸ ਸਟੀਲ 'ਚ ਏਅਰ ਟਾਈਟ ਅਲਮਾਰੀ 'ਚ ਇਹਨੂੰ ਪੈਕ ਕਰਕੇ ਇਹਦੇ ਦਰਸ਼ਨ ਕਰਾਏ ਜਾਇਆ ਕਰਨਗੇ। ਤੇ ਇਹ ਅੱਜ ਸਾਰੀਆਂ
ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਪਵਿੱਤਰ ਅੰਗ ਦੇ ਬਸਤਰ ਸ੍ਰੀ ਚੋਲਾ ਸਾਹਿਬ ਔਰ ਜੋ ਪ੍ਰੀਜ਼ਰਵੇਸ਼ਨ ਹੋਣ ਜਾ ਰਿਹਾ ਹੈ, ਬੜੀ ਅਪਾਰ ਕਿਰਪਾ ਹੈ, ਕਿਉਂਕਿ ਸੇਵਕ ਕੋ ਸੇਵਾ ਬਨਿਆਈ, ਹੁਕਮ ਬੂਝ ਪਰਮ ਪਦ ਪਾਈ। ਇਹ ਮਹਾਰਾਜ ਦੇ ਹੁਕਮ ਨਾਲ ਹੀ ਸੇਵਾ ਸ਼ੁਰੂ ਹੁੰਦੀ ਹੈ ਤੇ ਇਹ ਬੜੀ ਅਪਾਰ ਕਿਰਪਾ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਦੀ, ਜੋ ਕਿ ਅੱਜ ਸੇਵਾ ਹੋਣ ਜਾ ਰਹੀ ਹੈ। ਔਰ ਇਹ ਵੀ ਬੜਾ ਅੱਛਾ ਹੋਇਆ ਕਿ ਜਿਹਦੇ ਵਿੱਚ ਸਾਨੂੰ ਇਹਨਾਂ ਨੇ ਟੀਮ ਨੇ ਕਰਨਾ ਹੈ, ਔਰ ਉਹ ਵੀ ਇੰਨੀ ਵੱਡੀ ਟੀਮ ਜਿਹੜੀ ਕਿ ਐਸ ਪੀ ਸਿੰਘ ਜੀ, ਜੋ ਕਿ ਸਾਡੇ ਇੰਡੀਆ ਦੇ ਵਿੱਚ ਨੈਸ਼ਨਲ ਲੈਵਲ ਦੇ ਡਾਇਰੈਕਟਰ ਮਿਊਜ਼ੀਅਮ ਵਿੱਚੋਂ ਉਹ ਰਿਟਾਇਰ ਹੋ ਕੇ ਉਹ ਇਹ ਸੇਵਾ ਕਰ ਰਹੇ ਨੇ। ਸਾਡੇ ਵਾਸਤੇ ਇਹ ਬੜੀ ਇੱਕ ਵੱਡੀ ਗੱਲ ਹੈ ਕਿ ਇੱਕ ਇੰਡੀਆ ਕੰਟਰੀ, ਪੂਰੀ ਕੰਟਰੀ ਦੇ ਡਾਇਰੈਕਟਰ ਹੋਣਾ ਨੈਸ਼ਨਲ ਲੈਵਲ ਤੇ ਇੱਕ ਬੜੀ ਵੱਡੀ ਗੱਲ ਹੁੰਦੀ ਹੈ। ਫਿਰ ਐਸ ਪੀ ਸਿੰਘ ਜੀ ਜੋ ਸਾਡੇ ਨਾਲ ਨੇ ਮੌਜੂਦ, ਉਹ ਔਰ ਵੱਡੀ ਕਿ ਸਾਡੇ ਸਿੱਖ ਪਰਿਵਾਰ ਔਰ ਬੜੀ ਮਰਿਆਦਾ ਦੇ ਨਾਲ ਉਹਨਾਂ ਦੀ ਸਾਰੀ ਟੀਮ ਜਿਹੜੀ ਸੇਵਾ ਕਰ ਰਹੀ। ਇਹ ਬੜਾ ਖੁਸ਼ੀ ਦਾ ਦਿਨ ਹੈ ਅੱਜ। ਔਰ ਹੁਣ ਜਿਸ ਤਰ੍ਹਾਂ ਪਹਿਲਾਂ ਸੰਗਤ ਨੂੰ ਚੋਲਾ ਸਾਹਿਬ ਫੋਲਡ ਹੋ ਕੇ ਦਰਸ਼ਨ ਹੁੰਦੇ ਸਨ, ਹੁਣ ਐਸੀ ਕਿਰਪਾ ਹੋਏਗੀ ਕਿ ਸੰਗਤ ਵਿੱਚ ਮਹਾਰਾਜ ਦੀ ਮਿਹਰ ਨਾਲ ਕਿ ਸੰਗਤਾਂ ਨੂੰ ਹੁਣ ਇਸ ਤਰ੍ਹਾਂ ਦਰਸ਼ਨ ਹੋਣਗੇ ਕਿ ਜਿਵੇਂ ਗੁਰੂ ਨਾਨਕ ਸਾਹਿਬ ਦਾ ਪੂਰੇ ਚੋਲੇ ਦੇ ਦਰਸ਼ਨ ਹੋਣਗੇ। ਐਵੇਂ ਲੱਗੇਗਾ ਕਿ ਗੁਰੂ ਨਾਨਕ ਸਾਹਿਬ ਸਾਹਮਣੇ ਆਪ ਹੀ ਬਿਰਾਜਮਾਨ ਨੇ, ਕਿਉਂਕਿ ਜਦੋਂ ਵੀ ਕੋਈ ਸਾਡੇ ਘਰ ਵਿੱਚ ਬਜ਼ੁਰਗਾਂ ਦੀ ਕੋਈ ਵਸਤ ਪਈ ਹੋਏ ਨਾ, ਜਦੋਂ ਅਸੀਂ ਦੇਖਦੇ ਹਾਂ, ਸਾਨੂੰ ਉਹਨਾਂ ਦਾ ਸਰੂਪ ਸਾਹਮਣੇ ਨਜ਼ਰ ਆ ਜਾਂਦਾ ਹੈ। ਹੁਣ ਸਾਨੂੰ ਇਸ ਤਰ੍ਹਾਂ ਹੀ ਤਬਦੀਲ ਹੋਇਆ ਕਰੇਗਾ ਤੇ ਬੜੀ ਅਪਾਰ ਕਿਰਪਾ ਹੈ। ਮੈਂ ਸਾਰੇ ਪਰਿਵਾਰ, ਬੇਦੀ ਪਰਿਵਾਰ ਦੇ ਆਪਣੇ ਵੱਲੋਂ ਬਾਬਾ ਸੁਖਦੇਵ ਸਿੰਘ ਜੀ, ਬਾਬਾ ਮਨਜੀਤ ਸਿੰਘ ਜੀ ਤੇ ਆਪਣਾ ਬਾਬਾ ਧਰਮਿੰਦਰ ਸਿੰਘ ਜੀ, ਪਤਵੰਤ ਸਿੰਘ ਜੀ, ਸਾਰਾ ਪਰਿਵਾਰ, ਸਾਰੇ ਬੇਦੀ ਪਰਿਵਾਰ ਦਾ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਜੋ ਅਸੀਂ ਸਾਰੇ ਮਿਲ ਕੇ ਇਹ ਸਾਨੂੰ ਸੇਵਾ ਮਿਲੀ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਸਾਡੇ ਕੋਲ ਸੇਵਾ ਲੈਣ। ਇੰਨੇ ਬਚਨ ਕਰਦਾ ਦਾਸ ਫਤਿਹ ਬੁਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਸਾਹਿਬ ਜੀ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਦਿਨ ਗੁਰੂ ਨਾਨਕ ਸਾਹਿਬ ਜੀ ਚੋਲਾ ਸਾਹਿਬ ਦੇ ਜੋ ਦਰਸ਼ਨ ਦੀਦਾਰੇ ਨੇ, ਅੱਗੇ ਨਾਲੋਂ ਬਿਹਤਰ ਤਰੀਕੇ ਨਾਲ ਕਰਵਾਏ ਜਾਣਗੇ, ਜੋ ਸਾਡੇ
ਅੱਜ ਸਾਰੀ ਗੁਰੂ ਨਾਨਕ ਨਾਮ ਲੇਵਾ ਸਮੂਹ ਸੰਗਤਾਂ ਨੂੰ ਔਰ ਜਿਹੜਾ ਹੈਗਾ ਸਾਰੇ ਸੰਸਾਰ ਦੇ ਜੀਆਂ ਨੂੰ ਬੜਾ ਹੀ ਅੱਜ ਸੁਭਾਗਾ ਦਿਨ ਹੈ, ਜਦੋਂ ਸਮੂਹ ਬੇਦੀ ਪਰਿਵਾਰ ਨੇ ਇਕੱਤਰ ਹੋ ਕੇ ਇੱਕ ਬੜੀ ਵੱਡੀ ਸੇਵਾ ਸੀ, ਬਹੁਤ ਦੇਰ ਤੋਂ ਇਹਦੀ ਲੋੜ ਸੀ। ਇਸ ਸਤਿਗੁਰੂ ਜੀ ਦੇ ਪਾਵਨ ਪਵਿੱਤਰ ਅੰਗ ਦੇ ਬਸਤਰ ਸ੍ਰੀ ਚੋਲਾ ਸਾਹਿਬ ਜੀ ਨੂੰ, ਜੋ ਡੇਰਾ ਬਾਬਾ ਨਾਨਕ ਸ਼ੋਭਾਇਮਾਨ ਹੈ, ਨਾਲ ਹੀ ਬੀਬੀ ਨਾਨਕੀ ਦਾ ਰੁਮਾਲ ਹੈ, ਇਹਨੂੰ ਇੱਕ ਏਅਰ ਟਾਈਟ ਅਲਮਾਰੀ ਦੇ ਵਿੱਚ ਸੁਸ਼ੋਭਿਤ ਕੀਤਾ ਜਾਵੇ ਸੋ ਅੱਜ ਇਹ ਮੰਗ ਪੂਰੀ ਹੋਣ ਜਾ ਰਹੀ ਹੈ। ਬੜੀ ਅੱਛੀ ਟੀਮ ਆਈ ਹੈ ਦਿੱਲੀ ਤੋਂ, ਉਹਨਾਂ ਨੇ ਸਾਰੀ ਸੇਵਾ ਕਰਨੀ ਹੈ। ਥੋੜ੍ਹਾ ਸਮਾਂ ਤੋਂ ਬਾਅਦ ਸਮੂਹ ਸੰਗਤਾਂ ਨੂੰ ਬੜੇ ਦਰਸ਼ਨ ਦੀਦਾਰੇ ਖੁੱਲ੍ਹੇ ਹੋਣਗੇ। ਇਹ ਆਸ ਹੈ ਕਿ ਸੰਗਤਾਂ ਇਸ ਪਾਵਨ ਕੰਮ ਤੇ ਖੁਸ਼ ਹੋਣਗੀਆਂ। ਗੁਰ ਕਿਰਪਾ ਕਰਨ, ਇਹ ਸਾਰੇ ਕਾਰਜ ਵਿੱਚ ਇਸ ਟੀਮ ਦੇ ਸਤਿਗੁਰੂ ਸਹਾਈ ਹੋਣ, ਇਹ ਕਾਰਜ ਸਫਲਤਾ ਨਾਲ ਸੰਪੂਰਨ ਹੋਵੇ, ਇਹ ਆਸ ਹੈ। ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਵੱਡਾ ਇਤਿਹਾਸਿਕ ਦਿਨ ਹੈ ਕਿ ਸਾਡੀ ਟੀਮ ਨੂੰ ਇਹ ਬਖਸ਼ਿਸ਼ ਸੇਵਾ ਕਰਨ ਦਾ ਮੌਕਾ ਮਿਲਿਆ, ਜੋ ਸਿੱਖ ਇਤਿਹਾਸ ਦਾ ਸਭ ਤੋਂ ਵੱਡਾ ਸਰਮੌਰ ਚੋਲਾ ਸਾਹਿਬ, ਜਿਹੜਾ ਕਿ ਇਹ ਸ਼ਹਿਰ ਗੁਰਦਾਸਪੁਰ ਡੇਰਾ ਬਾਬਾ ਨਾਨਕ ਦੇ ਵਿੱਚ ਸੁਸ਼ੋਭਿਤ ਹੈ, ਉਹਦੀ ਸੇਵਾ ਸਾਨੂੰ ਮਿਲੀ ਹੈ। ਪਹਿਲੇ ਮੈਂ ਬੇਦੀ ਫੈਮਿਲੀ ਦਾ ਬਹੁਤ ਸ਼ੁਕਰੀਆ ਕਰਨਾ ਕਿ ਇਹਨਾਂ ਨੇ ਇਹ ਮੈਨੂੰ ਇਹਦੀ ਸੇਵਾ ਕਰਨ ਦਾ ਮੌਕਾ ਦਿੱਤਾ।
ਤੁਹਾਡਾ ਵੀ।
ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਇੰਨੇ ਸਾਲਾਂ ਤੋਂ ਇਹਦਾ ਸੇਵਾ ਨਹੀਂ ਹੋਇਆ ਕਿਸੇ ਕਾਰਨਵਸ਼, ਉਹ ਇਹਨੂੰ ਸੰਗਤ ਨੂੰ ਪੂਰਾ ਖੋਲ੍ਹ ਕੇ ਦਰਸ਼ਨ ਕਰਾਂਗੇ ਚਾਰੋਂ ਤਰਫ, ਤਾਂ ਕਿ ਉਹਨਾਂ ਨੂੰ ਲੱਗੇ ਕਿ ਅਸੀਂ ਗੁਰੂ ਸਾਹਿਬ ਦੇ ਨਾਲ ਹਾਂ, ਉਹ ਗੁਰੂ ਸਾਹਿਬ ਨਾਲ ਸਾਡੇ ਨੇ। ਇਹ ਬਹੁਤ ਇਤਿਹਾਸਿਕ ਕੰਮ ਹੈ। ਇਹ ਹੁਣ ਜਿਹੜਾ ਕੰਮ ਅਸੀਂ ਸ਼ੁਰੂ ਕਰਾਂਗੇ, ਇਹਦੇ 'ਚ ਬੜੀਆਂ ਟੈਕਨੀਕਲ ਇਸ਼ੂਜ਼ ਨੇ, ਮੈਂ ਉਹ ਡਿਸਕਸ ਨਹੀਂ ਕਰਾਂਗਾ ਕਿਉਂਕਿ ਉਹ ਬਹੁਤ ਲੰਬਾ ਹੋ ਜਾਏਗਾ। ਇੱਕੋ ਹੀ ਹੈ ਕਿ ਬੇਦੀ ਸਾਹਿਬ ਦੀ ਉਪਰਾਲਾ ਜੋ ਕੀਤਾ, ਇਹ ਬਹੁਤ ਵੱਡਾ ਉਪਰਾਲਾ ਹੈ। ਹੁਣ ਅਸੀਂ ਇਹਨੂੰ ਤਿੰਨ ਭਾਗਾਂ 'ਚ ਵੰਡਿਆ। ਪਹਿਲਾ ਪ੍ਰੀਜ਼ਰਵੇਸ਼ਨ ਜਿਹੜਾ ਇਹਦਾ ਕੰਮ ਹੈ, ਸਾਰੀਆਂ ਚੀਜ਼ਾਂ ਜਿਹੜੀਆਂ ਤੁਸੀਂ ਦਰਸ਼ਨ ਕਰ ਰਹੇ ਹੋ, ਇਹਦਾ ਕੰਮ ਟੈਕਨੀਕਲ। ਦੂਸਰਾ ਇਹਦਾ ਜਿਹੜਾ ਸਟੋਰੇਜ ਬਣਨਾ ਹੈ, ਉਹ ਸਟੋਰੇਜ ਜਿਹੜਾ ਉਸ ਗੁਰਦੁਆਰਾ ਸਾਹਿਬ ਸ਼ੋਭਿਤ ਹੋਏਗਾ ਉੱਥੇ, ਤਾਂ ਕਿ ਸਾਰਾ ਦਰਸ਼ਨ ਹੋਏ, ਖੁੱਲ੍ਹਾ ਦਰਸ਼ਨ ਹੋਏ। ਖੁੱਲ੍ਹਾ ਦਰਸ਼ਨ ਨਹੀਂ ਹੋ ਪਾ ਰਿਹਾ ਸੀ, ਇਸ ਕਰਕੇ ਇਹਦਾ ਸਾਰਾ ਪ੍ਰੋਸੈਸ, ਮੇਰੇ ਸਾਰੇ 7 ਬੰਦਿਆਂ ਦੀ ਟੀਮ ਆਈ ਹੋਈ ਹੈ, ਇਹ ਸਾਰਾ ਹੁਣੇ ਕੰਮ ਸ਼ੁਰੂ ਕਰ ਰਹੇ ਹਾਂ। ਔਰ ਤੀਸਰਾ ਕੰਮ ਹੈ, ਇਹਦੇ 'ਚ ਤੁਸੀਂ ਦੇਖੋਗੇ ਬਹੁਤ ਸਾਰੀਆਂ ਚੀਜ਼ਾਂ ਲਿਖੀਆਂ ਹੋਈਆਂ ਨੇ ਹਿਸਟੋਰੀਕਲ, ਜਿਹੜੀਆਂ ਕਿ ਹਾਲੇ ਪੜ੍ਹੀਆਂ ਨਹੀਂ ਜਾ ਰਹੀਆਂ। ਅਸੀਂ ਲਾਈਟਾਂ ਲੈ ਕੇ ਆਏ, ਮੈਗਨੀਫਾਈਂਗ ਲੈਂਸ ਲੈ ਕੇ ਆਏ ਹਾਂ, ਹੋਰ ਹਿਸਟੋਰੀਕਲ ਪਰਸਪੈਕਟਿਵ ਨੇ ਜਿਹੜੇ ਉਹ ਇਹਦੇ ਵਿੱਚੋਂ ਕੱਢਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਇਹਦੀ ਹਿਸਟਰੀ ਹੋਰ ਅੱਗੇ ਜਾਏ। ਇਹਨਾਂ ਨੇ ਕਿਤਾਬਾਂ ਲਿਖੀਆਂ, ਉਹਨਾਂ ਵਿੱਚ ਹੋਰ ਰੈਫਰੈਂਸ ਅੱਛੇ ਮਿਲਣ।
ਮਿਆਦ ਕਿੰਨੀ ਹੋਏਗੀ ਜੀ ਇਹਦੀ?
ਹੈਂ?
ਕਹਿੰਦੇ ਇਹਦੀ ਮਿਆਦ ਕਿੰਨੀ ਹੋਏਗੀ?
ਮਨਿਆਦ ਦੇ ਉੱਤੇ ਇੱਕੋ ਹੀ ਚੀਜ਼ ਹੈ, ਇਹਦੇ ਰੱਖ ਰਖਾਅ ਦੇ ਉੱਪਰ ਹੈ ਬੇਟਾ। ਇਹਦੀ ਜਿੰਨੀ ਰੱਖ ਰਖਾਅ ਠੀਕ ਹੋਏਗੀ, ਉੱਥੇ ਸਿਸਟਮ ਬਣੇਗਾ, ਉਸ ਹਿਸਾਬ ਨਾਲ ਬੁਨਿਆਦ ਬਣੇਗੀ। ਅਸੀਂ ਜਿਹੜਾ ਅੱਜ ਕਰਕੇ ਜਾਵਾਂਗੇ, ਇਹਦੀ 500 1000 ਸਾਲ ਤੱਕ ਕੁਛ ਨਹੀਂ ਹੋਣ ਲੱਗਾ ਤੁਹਾਨੂੰ, ਕਿਉਂਕਿ ਸਟਰੈਂਥ ਵੀ ਦਿਆਂਗੇ।
ਖਾਲਸਾ ਵਾਹਿਗੁਰੂ ਜੀ ਕੀ
ਅਸੀਂ ਸਟਰੈਂਥ ਵੀ ਦਿਆਂਗੇ, ਇਹਦਾ ਤੇਜ਼ਾਬੀਪਨ ਵੀ ਕੱਢਾਂਗੇ, ਇਹਦੀ ਮਿੱਟੀ ਧੂੜ ਵੀ ਕੱਢਾਂਗੇ, ਮਾਈਕਰੋਬਾਇਓਲੋਜੀਕਲ ਵੀ ਕੱਢਾਂਗੇ, ਔਰ ਇਹਦੇ ਸਾਰੀਆਂ ਜਿਹੜੇ ਟੈਕਨੀਕਲ ਵਿਸ਼ੇ ਹੈ, ਕੈਮਿਸਟਰੀ, ਫਿਜ਼ਿਕਸ, ਬਾਇਓਲੋਜੀ, ਮਾਈਕਰੋ, ਸਾਰਾ ਕੁਝ ਕਰਾਂਗੇ। ਉਹਦੇ ਬਾਅਦ ਜਿੰਨੇ ਵੀ ਦਿਨ ਲੱਗਣਗੇ, ਘੱਟ ਤੋਂ ਘੱਟ, ਮੈਂ ਇਹ ਨਹੀਂ ਕਹਿ ਰਿਹਾ ਕਿ ਇਹ ਮਹੀਨਾ ਲੱਗੇ ਜਾਂ 15 ਦਿਨ ਲੱਗੇ, ਜਿੰਨੇ ਵੀ ਹੋਏਗਾ, ਸਾਡੀ ਟੀਮ ਸਵੇਰ ਤੋਂ ਲੈ ਕੇ ਰਾਤ ਤੱਕ ਕੰਮ ਕਰੇਗੀ ਇੱਥੇ।
ਤੇ ਅਸੀਂ ਇਹਦੀ ਸੇਵਾ ਦਿਲ ਨਾਲ ਕਰਾਂਗੇ।
ਇਸ ਤੋਂ ਪਹਿਲਾਂ ਵੀ ਕਈ ਇਤਿਹਾਸਕ ਜਗ੍ਹਾ ਦੀ ਸੇਵਾ ਕਰਾ ਚੁੱਕੇ ਹੋ?
ਹੈਂ?
ਇਸ ਤੋਂ ਪਹਿਲਾਂ ਕਈ ਇਤਿਹਾਸਕ ਸਥਾਨਾਂ ਦੀ ਸੇਵਾ ਕਰਾ ਚੁੱਕੇ ਹੋ?
ਹਿੰਦੁਸਤਾਨ ਦੇ ਤਾਜ ਮਹਿਲ, ਦਰਬਾਰ ਸਾਹਿਬ, ਮੰਡੀ ਸਾਹਿਬ, ਬਿਲਗਾ ਸਾਹਿਬ, ਪੰਜਵੇਂ ਪਾਤਸ਼ਾਹੀ ਦੇ, ਉਹ ਕਿਹੜੀ ਜਗ੍ਹਾ ਤੇ ਮੈਂ ਕੰਮ, ਸਭ ਜਗ੍ਹਾ ਤੇ ਕੰਮ ਕਰਾਇਆ। ਇਹ ਲੰਬਾ ਬੜਾ ਪੁੱਛਣ ਲੱਗਾ, ਮੈਂ 53 ਸਾਲ ਤੋਂ ਇਹੀ ਕੰਮ ਕਰ ਰਿਹਾ।
ਲਗਭਗ ਇਹਨਾਂ ਦਾ ਹੀ ਕਾਰਜ ਹੋਇਆ ਸਰ।
53 ਸਾਲ ਤੋਂ ਇਹੀ ਕੰਮ ਕਰ ਰਿਹਾ ਮੇਰਾ। ਔਰ ਅੱਜ ਜਿਹੜਾ ਕੰਮ ਕਰ ਰਿਹਾ ਇਹ ਤਾਂ ਬਹੁਤ ਮਹਾਨ ਹੈ। ਐਸਾ ਮਹਾਨ ਕੰਮ ਦੁਨੀਆ ਤੇ ਨਹੀਂ ਹੋਏਗਾ। ਇਹ ਬੇਦੀ ਫੈਮਿਲੀ ਨੂੰ ਖਾਸ ਤੌਰ 'ਤੇ ਇਹਨਾਂ ਨੇ ਜੋ ਉਪਰਾਲਾ ਕੀਤਾ ਕਿ ਇਹਦੀ ਸੇਵਾ ਸ਼ੁਰੂ ਕਰਨੀ ਚਾਹੀਦੀ ਹੈ। ਮੈਂ ਇਹਦੀ ਇੱਕ ਦੋ ਮੀਟਿੰਗਾਂ ਕੀਤੀਆਂ, ਇਹਨਾਂ ਨੇ ਸਾਰਿਆਂ ਨੇ ਮੇਰੇ ਪੋਜ਼ਿਟਿਵ ਜਵਾਬ, ਕਰੋ ਸ਼ੁਰੂ ਹੁਣੀ। ਇਹਨਾਂ ਨੇ ਕਿਹਾ ਹੁਣੀ ਸ਼ੁਰੂ ਕਰੋ। ਮੈਂ ਕਿਹਾ ਮੈਂ ਤੇ ਤਿਆਰ ਹੋ ਕੇ
ਚੋਲਾ ਸਾਹਿਬ ਦੇ ਚਾਰੋਂ ਪਾਸੇ ਤੁਸੀਂ ਐਵੇਂ ਕਹੋਗੇ ਗੁਰੂ ਨਾਨਕ ਸਾਹਿਬ ਆਪ ਹੀ ਬੈਠੇ ਨੇ।
ਆਹ ਚੀਜ਼ ਬਣਾ।
ਹਾਂ, ਇਹੋ ਜਿਹੀ ਬਣੇਗੀ।
ਹੁਣ ਦੁਨੀਆ ਬੜੀ ਅੱਗੇ ਨਿਕਲ ਗਈ ਹੈ ਹਨਾ। ਇਹ ਜਿਵੇਂ ਆ ਵਿੱਚੋਂ
ਸਾਡਾ ਆਸ਼ੀਰਵਾਦ ਹਮੇਸ਼ਾ ਹੀ ਨਾਲ ਆ ਤੁਹਾਡੇ, ਮਹਾਰਾਜ ਤੁਹਾਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ।
ਇਸ ਤਰੀਕੇ ਨਾਲ 55 ਸਾਲ ਦੀ ਉਮਰ।
ਸਿੰਘ ਜੀ, ਤੁਸੀਂ ਆਓ ਇੱਧਰ, ਤੁਸੀਂ ਅੱਗੇ ਰਿਹਾ ਕਰੋ।
ਤੁਸੀਂ ਵੀ ਆਇਆ ਕਰੋ, ਆਜੋ, ਆਜੋ।
ਇੱਧਰ ਆਓ।
ਤੁਸੀਂ ਸਗੋਂ ਉਸ ਪਾਸੇ ਆ ਜਾਓ ਜ਼ਿਆਦਾ।
ਸੋ ਨਿਹਾਲ। ਆਓ ਨਾ ਬਾਬਾ ਜੀ, ਨਾਲ ਆਓ ਨਾ।
ਆ ਗਏ ਜੀ, ਆ ਗਏ, ਆ ਗਏ।
ਬੋਲੇ ਸੋ ਨਿਹਾਲ। ਪ੍ਰਧਾਨ ਜੀ ਨਾਲ ਤੇ ਵੈਸੇ ਪਿਤਾ ਜੀ ਨਾਲ ਤੇ ਬਹੁਤ ਜ਼ਿਆਦਾ ਪਿਆਰ ਉਹਨਾਂ ਨੇ ਰਾਮਲੀਲਾ।
ਮੈਂ ਕਿਹਾ ਗਾਂਹ ਤੋਂ ਜਮਾਤੀ